ਸਿਵਲ ਦੇ ਵਿੱਚ ਜਿੱਦਾਂ ਮੈਂ, ਨਮਸਕਾਰ ਜੀ, ਮੈਂ doctor Abhay, as a child specialist civil hospital Pathankot ਦੇ ਵਿੱਚ ਹੈਗਾ। ਇੱਥੇ ਇਸ ਟਾਈਮ ਜਿਹੜਾ ਮੌਸਮ ਨੂੰ ਦੇਖਦੇ, ਇਸ ਟਾਈਮ ਜਿਹੜੇ ਪੇਸ਼ੈਂਟ ਜ਼ਿਆਦਾ ਆ ਰਹੇ, ਇੱਕ ਤੇ ਆ ਰਹੇ ਆ ਜੀ ਡਾਇਰੀਆ ਵਾਲੇ, ਲੂਜ਼ ਮੋਸ਼ਨ ਵਾਲੇ ਪੇਸ਼ੈਂਟਸ ਆ ਰਹੇ ਆ, ਦੂਸਰੇ ਆ ਰਹੇ ਆ ਸਰਦੀ ਖਾਂਸੀ ਬੁਖਾਰ ਵਾਲੇ ਔਰ ਤੀਸਰੇ ਆ ਰਹੇ ਆ ਜੌਂਡਿਸ ਵਾਲੇ। ਜ਼ਿਆਦਾ ਇਹੀ ਤਿੰਨ ਤਿੰਨ ਤਰ੍ਹਾਂ ਦੇ ਹੀ ਪੇਸ਼ੈਂਟਸ ਹੈਗੇ ਆ ਜੀ। ਪੇਸ਼ੈਂਟ ਜਿਹੜੇ ਆ ਇਸ ਟਾਈਮ ਕੋਈ 13-14 ਪੇਸ਼ੈਂਟ ਜਿਹੜੇ ਉਹ ਉੱਪਰ ਐਡਮਿਟ ਹੈਗੇ ਆ। ਇਹੀ ਤਿੰਨਾਂ ਚੀਜ਼ਾਂ ਦੇ ਕਾਰਨ, ਜ਼ਿਆਦਾ ਡਾਇਰੀਆ ਨਾਲ ਹੈ ਤੇ ਜੌਂਡਿਸ ਦੇ ਨਾਲ ਵੀ।
ਨਮਸਕਾਰ ਜੀ, ਪੰਜਾਬ ਬਾਰਡਰ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੌਸਮ 'ਚ ਹੋਏ ਬਦਲਾਵ ਦੀ ਵਜ੍ਹਾ ਨਾਲ ਇਹਨਾਂ ਦਿਨੀਂ ਸਿਵਲ ਹਸਪਤਾਲ ਵਿਖੇ ਮਰੀਜ਼ਾਂ ਦੀ ਗਿਣਤੀ ਦਾ ਇਜ਼ਾਫਾ ਹੁੰਦਾ ਦਿਸ ਰਿਹਾ। ਦੱਸ ਦਈਏ ਕਿ ਇਹਨਾਂ ਮਰੀਜ਼ਾਂ 'ਚ ਜ਼ਿਆਦਾ ਗਿਣਤੀ ਇਹਨਾਂ ਦਿਨੀਂ ਬੱਚਿਆਂ ਦੀ ਦਿਸ ਰਹੀ ਹੈ, ਜੋ ਕਿ ਡਾਇਰੀਆ, ਪੀਲੀਆ, ਸਰਦੀ ਖਾਂਸੀ ਦੇ ਨਾਲ ਪੀੜਿਤ ਹਨ। ਇਸ ਸੰਬੰਧੀ ਜਦ ਇਹਨਾਂ ਬੱਚਿਆਂ ਦਾ ਇਲਾਜ ਕਰ ਰਹੇ ਡਾਕਟਰ ਅਜੇ ਗਰਗ, ਚਾਈਲਡ ਸਪੈਸ਼ਲਿਸਟ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮੌਸਮ 'ਚ ਹੋਏ ਬਦਲਾਵ ਦੀ ਵਜ੍ਹਾ ਨਾਲ ਬੱਚਿਆਂ ਤੇ ਇਸ ਦਾ ਅਸਰ ਪੈ ਰਿਹਾ, ਜਿਸ ਦੇ ਚਲਦੇ ਇਸ ਮੌਕੇ ਤੇ 14 ਦੇ ਕਰੀਬ ਬੱਚੇ ਹਸਪਤਾਲ ਦੇ ਵਿੱਚ ਦਾਖਲ ਹਨ, ਜਿਨ੍ਹਾਂ ਨੂੰ ਡਾਇਰੀਆ, ਪੀਲੀਆ ਅਤੇ ਖਾਂਸੀ ਜ਼ੁਕਾਮ ਦੀ ਸਮੱਸਿਆ ਹੈ। ਇਸ ਵਿੱਚ ਡਾਇਰੀਆ, ਪੀਲੀਆ ਅਤੇ ਖਾਂਸੀ ਜ਼ੁਕਾਮ ਦੇ ਮਰੀਜ਼ ਸ਼ਾਮਲ ਹਨ ਅਤੇ ਜ਼ਿਆਦਾ ਮਰੀਜ਼ ਡਾਇਰੀਆ ਦੀ ਬਿਮਾਰੀ ਦੇ ਨਾਲ ਪੀੜਿਤ ਹਨ। ਇਸ ਮੌਕੇ ਤੇ ਡਾਕਟਰ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਣ, ਜੋ ਬਦਲਦੇ ਮੌਸਮ ਦਾ ਮਿਜ਼ਾਜ ਬੱਚਿਆਂ ਨੂੰ ਸਿਹਤ ਦੇ ਪ੍ਰਤੀ ਤੰਦਰੁਸਤ ਰੱਖੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ, ਬਮਿਆਲ।
ਡਾਕਟਰ ਸਾਹਿਬ, ਸਿਵਲ ਹਸਪਤਾਲ ਦੇ ਵਿੱਚ ਡਾਇਰੀਆ ਦਾ ਕੀ ਸਟੇਟ ਆ? ਬੱਚਿਆਂ ਨੂੰ ਲੈ ਕੇ ਕਿੰਨੇ ਪੇਸ਼ੈਂਟ ਹੁਣ ਤੱਕ ਤੇ ਕਿੰਨੀ ਕੁ ਉਮਰ ਤੱਕ ਦੇ?
ਸਿਵਲ ਦੇ ਵਿੱਚ ਜਿੱਦਾਂ ਮੈਂ, ਨਮਸਕਾਰ ਜੀ, ਮੈਂ doctor Abhay, as a child specialist civil hospital Pathankot ਦੇ ਵਿੱਚ ਹੈਗਾ। ਇੱਥੇ ਇਸ ਟਾਈਮ ਜਿਹੜਾ ਮੌਸਮ ਨੂੰ ਦੇਖਦੇ, ਇਸ ਟਾਈਮ ਜਿਹੜੇ ਪੇਸ਼ੈਂਟ ਜ਼ਿਆਦਾ ਆ ਰਹੇ, ਇੱਕ ਤੇ ਆ ਰਹੇ ਆ ਜੀ ਡਾਇਰੀਆ ਵਾਲੇ, ਲੂਜ਼ ਮੋਸ਼ਨ ਵਾਲੇ ਪੇਸ਼ੈਂਟਸ ਆ ਰਹੇ ਆ, ਦੂਸਰੇ ਆ ਰਹੇ ਆ ਸਰਦੀ ਖਾਂਸੀ ਬੁਖਾਰ ਵਾਲੇ ਔਰ ਤੀਸਰੇ ਆ ਰਹੇ ਆ ਜੌਂਡਿਸ ਵਾਲੇ। ਜ਼ਿਆਦਾ ਇਹੀ ਤਿੰਨ ਤਿੰਨ ਤਰ੍ਹਾਂ ਦੇ ਹੀ ਪੇਸ਼ੈਂਟਸ ਹੈਗੇ ਆ ਜੀ।
ਡਾਕਟਰ ਸਾਹਿਬ, ਕਿੰਨੇ ਪੇਸ਼ੈਂਟ ਜਿਹੜੇ ਨੇ ਇਸ ਵੇਲੇ ਐਡਮਿਟ ਨੇ ਤੇ ਕਿੰਨਾ ਓਪੀਡੀ ਦੇ ਵਿੱਚ ਫਰਕ ਪਿਆ?
ਪੇਸ਼ੈਂਟ ਜਿਹੜੇ ਆ ਇਸ ਟਾਈਮ ਕੋਈ 13-14 ਪੇਸ਼ੈਂਟ ਜਿਹੜੇ ਉਹ ਉੱਪਰ ਐਡਮਿਟ ਹੈਗੇ ਆ, ਇਹੀ ਤਿੰਨਾਂ ਚੀਜ਼ਾਂ ਦੇ ਕਾਰਨ, ਜ਼ਿਆਦਾ ਡਾਇਰੀਆ ਨਾਲ ਹੈ ਤੇ ਜੌਂਡਿਸ ਦੇ ਨਾਲ ਵੀ ਹੈਗੇ ਆ।
ਤੇ ਕਿੰਨਾ ਓਪੀਡੀ ਦੇ ਵਿੱਚ ਜਿਹੜਾ ਇਜ਼ਾਫਾ ਹੋਇਆ?
ਓਪੀਡੀ ਦੇ ਵਿੱਚ ਜਿਹੜਾ ਇਹ ਹੈ ਜੀ, ਉਹ ਜਿੱਦਾਂ ਪਹਿਲੇ ਜਿੰਨੀ ਓਪੀਡੀ ਸੀ ਉਨੀ ਹੀ ਹੈਗੀ ਹੈ, ਬਟ ਪੇਸ਼ੈਂਟਸ ਜਿਹੜੇ ਆ ਜ਼ਿਆਦਾ ਇਸ ਕੰਪਲੇਂਟ ਦੇ ਨਾਲ ਆ ਰਹੇ ਆ।
ਕਿੰਨੀ ਕੁ ਉਮਰ ਹੈ ਇਹਨਾਂ ਬੱਚਿਆਂ ਦੀ ਜਿਨ੍ਹਾਂ ਦੇ ਵਿੱਚ ਇਹ ਸਾਰੇ ਸਿੰਪਟਮ?
ਇਹ ਪੀਡੀਆਟ੍ਰੀਸ਼ੀਅਨ ਹੋਣ ਦੇ ਕਾਰਨ ਸਾਡੇ ਕੋਲ 16 ਸਾਲ ਤੱਕ ਦੇ ਹੀ ਬੱਚਿਆਂ ਦੇ, ਉਸ ਤੋਂ ਉੱਤੇ ਵਾਲੇ ਜਿਹੜੇ ਪੇਸ਼ੈਂਟ ਹੁੰਦੇ ਆ ਉਹ ਆਪਣਾ ਮੈਡੀਸਨ ਵਾਲੇ ਡਾਕਟਰ ਦੇਖਦੇ ਆ।